ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ। ਬਾਈ ਦਾ ਕੈਮਰਾ ਲੱਗਿਆ ਹੋਇਆ, ਆਪਾਂ ਦਿਖਾ ਦਈਏ। ਇਹ ਬਾਈ ਸ਼ੀਰੇ ਬਾਈ ਦੀ ਕੋਠੀ ਆ। ਬਾਈ ਨੇ ਕੋਠੀ ਕੋਠੀ ਪਾਈ ਐਨ ਟੌਪ ਦੀ ਤੇ ਬਾਈ ਦਾ ਮਕਾਨ ਆਹ। ਆਪਾਂ ਆਏ ਤੇ ਇੱਟ ਚੱਕਣ ਤੇ ਬਾਈ ਨੂੰ ਕੈਮਰਾ ਲੱਗਿਆ ਹੋਇਆ, ਬਾਈ ਕਰਦੇ ਵੀ ਚੱਲੇ ਸੀ, ਫਿਰ ਨਾਲੇ ਵੀਡੀਓ 'ਚ ਦੱਸ ਦਾਂਗੇ ਬਾਈ ਨਹੀਂ ਇੱਟ ਚੱਕ ਚੱਕ ਲਈ ਅਸੀਂ। ਚਾਰ ਗੇੜੇ, ਚਾਰ ਗੇੜੇ ਰਾਤ ਲਾਏ ਆਪਾਂ ਨੇ, ਹਨਾ
ਚਾਰ
ਹਨਾ
ਤਿੰਨ ਗੇੜੇ ਲਾਏ ਬਾਈ ਰਾਤ ਆਪਾਂ ਨੇ।
ਹਾਂ, ਤਿੰਨ ਗੇੜੇ ਰਾਤ ਲਾਏ ਆਪਾਂ ਨੇ, ਚਾਰ ਆ।
ਰਾਤ ਲਾਏ ਆ, ਆ ਪੰਜਵਾਂ ਗੇੜਾ ਆਪਣਾ
ਬਾਈ ਤੇ ਅਸੀਂ ਲੱਤੀ ਦੀ ਪੁਰਾਣੀ ਇੱਟ ਤੇ ਆਪਣਾ, ਹਾਂ ਪੁਰਾਣੀ ਇੱਟ ਲੱਤੀ ਦੀ, ਰੇਟੀ ਹੁਣ ਲੱਦ ਲਈ।
ਹਨਾ।
ਪੰਮਾ ਕਿਆ ਹਾਲ ਆ ਬਾਈ?
ਵਧੀਆ ਵੀਰੇ।
ਆਪਾਂ ਨੇ ਪੂਰੀ ਇਮਾਨਦਾਰੀ ਚੱ ਚੱਕੇ ਇੱਟ ਤਾਂ ਇੱਕ ਦੋ ਅੱਗੇ ਪਿੱਛੇ ਹੋ ਗਈ, ਕੋਈ ਗੱਲ ਨਹੀਂ, ਠੀਕ ਨਹੀਂ?
ਹਾਂ ਹਾਂ, ਇਹ ਤਾਂ ਹੈ।
ਹਾਂ, ਹੁਣ ਆਪਣਾ ਚਾਰ ਚੌਥਾ ਗੇੜਾ ਹੋ ਗਿਆ ਨਾ।
ਚੌਥਾ ਗੇੜਾ ਵੀਰੇ ਆਪਣਾ ਇਹ।
ਇੱਕ ਗੇੜੇ 'ਚ ਬਾਈ ਆ ਚਾਰ ਸੌ ਪੱਚੀ ਛੱਬੀ ਇੱਟ ਦੇ ਲਗਭਗ ਜਾਂਦੀ ਆ, ਸਹੀ ਆ?
ਸਹੀ ਹੈ ਵੀਰੇ, ਸਹੀ ਹੈ। ਇੱਕ ਸੌ
ਆਪਣਾ ਚੌਥਾ ਗੇੜਾ ਮਤਲਬ ਪੰਜ ਸੌ ਦੇ ਲਗਭਗ ਇੱਟ ਵਾਲੀ ਪਹੁੰਚ ਗਈ। ਤੇ ਬਾਕੀ ਹੁਣ ਆਪਾਂ ਜਿੱਦਾਂ ਵੀ ਦਿਨ ਚੜੂਗਾ ਉਦਾਂ ਦਾ ਆਪਾਂ ਵੀਡੀਓ ਬਣਾਉਂਦੇ ਆ ਹੁਣ। ਤੇ ਪੰਮੇ ਬਾਈ, ਬਾਈ ਨੇ ਰੇਹੜੀ ਲੱਤੀ ਆ, ਜੇ ਕਿਸੇ ਨੂੰ ਕਿਰਾਏ ਕਰੂਏ ਦੇ।
ਸਤਿ ਸ੍ਰੀ ਅਕਾਲ ਵੀਰੇ।
ਹਾਂ ਬਾਈ, ਸਤਿ ਸ਼੍ਰੀ ਅਕਾਲ ਜੀ।
ਜੇ ਵੀਰੇ ਕਿਸੇ ਨੂੰ ਆਪਣਾ ਲੋੜ ਆ ਢੋ ਢਵਾਈ ਵਾਸਤੇ ਕਿਰਾਏ ਆਪਣਾ ਦੱਸ ਦਿਓ।
ਹਾਂਜੀ, ਤੇ ਬਾਈ ਆ ਲੋਕਲ ਵਾਸਤੇ ਬਾਈ ਇਹ ਕਰ ਸਕਦਾ, ਇਹ ਇਹ ਡਿਊਟੀ ਵਾਲਾ ਬੰਦਾ ਇਹ ਵੀ ਤਾਂ ਜਿੱਦਾਂ ਆਪਣਾ ਰੋਪੜ ਰੋਪੜ ਤੱਕ ਦਾ, ਹੋਰ ਤੱਕ ਦਾ।
ਹਾਂ, ਜਿਹੜਾ ਮਰਜ਼ੀ ਕਰ ਲਿਓ। ਹਾਂ,
ਚੱਲੀਏ ਬਾਈ, ਧੱਕਾ ਲਾਵਾਂਗੇ, ਠੀਕ ਆ।
ਚਲੋ ਵੀਰੇ। ਨਾ ਨਾ ਵੀਰੇ।
ਹੁਣ ਆਪਾਂ ਵੀਡੀਓ ਪਾਉਣ ਦੇ ਪਿੱਛੇ ਹੋ ਗਏ ਪੰਮੇ, ਮੈਂ ਸੋਚਦਾ ਹੁਣ ਪਾਈ। ਲਓ ਜੀ, ਇੱਟ ਆ ਗਈ ਆਪਣੇ ਘਰਾਂ, ਲਗਭਗ ਹਜ਼ਾਰ ਇੱਟ ਦੇ ਲਗਭਗ ਆ ਗਈ ਆਪਾਂ, ਨੌ ਸੌ ਕੁਛ ਇੱਟਾਂ, ਬਾਕੀ ਦੋ ਚਾਰ ਬਾਹਰ ਪਈਆਂ। ਬਾਕੀ ਹੁਣ ਇੱਟ ਤਾਂ ਆ ਗਈ, ਬਾਕੀ ਹੁਣ ਬਣਾਉਂਗੇ ਆਪਾਂ ਮਕਾਨ ਛੋਟਾ ਜਿਹਾ ਆਪਣਾ ਕਮਰਾ। ਆਹ ਦੇਖ, ਇਹ ਆਪਣਾ ਵੀਰ ਰਾਜ ਫੱਟੇ ਚੱਕਦਾ ਤਾਂ। ਲਓ ਜੀ, ਆਪਾਂ ਇੱਟ ਉੱਟ ਢੋ ਕੇ ਪਹੁੰਚ ਗਏ ਪਿੰਡ ਫੂਲ ਤੇ ਲਾਗੇ ਕੰਮ ਤੇ ਸ਼ੁਰੂ ਹੋ ਗਏ। ਤੇ ਆਪਣਾ ਕੰਮ ਰਹਿ ਗਿਆ ਅੱਜ ਬਾਰ ਬਾਰ ਦਾ। ਮਨੋਜ ਬਾਈ ਲੱਗ ਗਿਆ, ਮਨੋਜ ਲੱਗ ਗਿਆ ਬਾਈ, ਠੀਕ ਆ, ਮਨੋਜ ਬਾਈ ਲੱਗ ਗਿਆ। ਛੱਤ ਥੋੜੀ ਨੀਵੀਂ ਹੈ, ਅੱਠ ਫੁੱਟ ਤੇ ਛੱਤ ਆ। ਇਹਨੇ ਵੀ ਆਲਵੇਸ ਰੰਗ ਹੋਇਆ ਹੋਇਆ ਤੇਲ ਵਾਲੀ, ਤਾਂ ਆਪਾਂ ਨਾ ਰਿਪੇਅਰ ਲਾ ਕੇ ਇਹਦੀ ਆਪਾਂ ਸਾਰੀ, ਫਿਰ ਆਪਾਂ ਇਹਨੂੰ ਸ਼ਾਮ ਨੂੰ ਕੋਟ ਦੇਵਾਂਗੇ ਇਹਨੂੰ, ਫਿਰ ਆਪਾਂ ਜਦ ਤੱਕ ਬਾਹਰ ਸ਼ੁਰੂ ਕਰ ਲੈਂਦੇ ਆ। ਇੱਧਰ ਵੀ ਲੱਗ ਗਿਆ ਆਪਣਾ ਪ੍ਰੀਤ। ਆ ਵੀ ਕਮਰਾ ਕੱਲ੍ਹ ਹੋ ਗਿਆ ਤਾਂ ਆਪਣਾ। ਇਹ ਇਹ ਡੱਬੇ ਤਾਂ ਪਏ ਹੋਏ ਆ, ਗਿੱਲੇ ਕਰਕੇ ਨਜ਼ਰ ਆਉਂਦੇ ਬਾਈ, ਇਹ ਸੁੱਕਿਆ ਨਹੀਂ ਨਾ ਕਮਰਾ ਇਹ। ਰਾਤ ਕੱਲ੍ਹ ਮੀਂਹ ਪੈ ਗਿਆ। ਬਾਕੀ ਗਰਿੱਲਾਂ ਗਰੁੱਲਾਂ ਖਿੜਕੀਆਂ ਦਰਵਾਜ਼ੇ ਆਪਣੇ ਹੋ ਗਏ, ਇੱਧਰ ਜਾਲੀਆਂ ਵੀ ਹੋ ਗਈਆਂ। ਇੱਧਰ ਆਪਣਾ ਪ੍ਰੀਤ ਲੱਗਿਆ ਹੋਇਆ ਮਿਤਵਾ। ਤੇ ਬਾਈ ਤੁਹਾਨੂੰ ਆਪਾਂ ਇੱਕ ਦਿਖਾਉਂਦੇ ਇੱਕ ਹੋਰ ਸਮਾਨ। ਬਾਈ ਨੇ ਮਕਾਨ ਦੇ ਨਾਲ ਨਾਲ ਆਹ ਵੀ ਦੋ ਸਮਾਨ ਵੇਚਣੇ ਆ।
ਆ ਵੀ ਚੈੱਕ ਕਰਿਓ ਬਾਈ ਸੋਫੇ, ਆ ਦੋ ਸੀਟਰ ਆ, ਆ ਤਿੰਨ ਸੀਟਰ ਆ ਮੇਰੇ ਖਿਆਲ 'ਚ, ਇਹ ਵੀ ਤਿੰਨ ਸੀਟਰ, ਇਹ ਵੀ ਦੋ ਸੀਟਰ ਲੱਗਦਾ ਹੈ। ਹਾਂ, ਥੋੜ੍ਹੀ ਕੁ ਸੋਫਿਆਂ ਦੀ ਨਾ ਹਾਲਤ ਇੱਥੇ ਖਰਾਬ ਆ ਬਾਈ। ਆਹ ਜੋੜ ਜੇ, ਉਹ ਜੋੜ ਜੇ ਬਾਈ, ਉਹ ਥੋੜ੍ਹੇ ਥੋੜ੍ਹੇ ਖਰਾਬ ਆ। ਬਾਕੀ ਪਿਓਰ ਲੈਦਰ ਦਾ ਬਣਾਇਆ ਹੋਇਆ, ਡਿਜ਼ਾਈਨ ਡਿਜ਼ੂਨ ਬਾਈ ਬਹੁਤ ਘੈਂਟ ਆ। ਜੇ ਕਿਸੇ ਵੀਰ ਨੂੰ ਚਾਹੀਦੇ ਹੋਏ ਸੋਫੇ ਤਾਂ ਵੀਰੇ ਮੈਂ ਆਪਣਾ ਨੰਬਰ ਪਾ ਦੂੰਗਾ, ਆਪਣੇ ਅੱਗੇ ਗੱਲਬਾਤ ਕੰਟੈਕਟ ਕਰ ਲਿਓ। ਕੱਪੜੇ ਹੈਗੇ ਆ ਬਾਈ ਇਹਨਾਂ ਦੇ ਸੋਫਿਆਂ ਦੇ, ਆਹ ਨਾਲ ਮੈਚ ਕਰਦੇ ਆ। ਤਾਂ ਇਹ ਤਿੰਨ, ਤਿੰਨ ਤੇ ਦੋ ਪੰਜ, ਸੱਤ, ਸੱਤ ਸੀਟਰ ਬਾਈ। ਇਹ ਸੋਫੇ ਬਹੁਤ ਵਧੀਆ ਕੁਆਲਿਟੀ, ਇੱਕ ਨੰਬਰ ਕੁਆਲਿਟੀ ਦੇ ਆ ਬਾਈ। ਜਿਸ ਟਾਈਮ ਬਾਈ ਲੱਤੇ ਇਹ ਘੱਟ ਘੱਟ ਪੰਜਾਹ ਹਜ਼ਾਰ ਦੇ ਹੋਣੇ ਆ ਬਾਈ। ਇਹ ਸਪੰਜ ਪਾਈ ਹੋਈ ਵਿੱਚ ਬਾਈ, ਥੱਲੇ ਸਟੀਲ ਨਾਲ ਕਰਿਆ ਹੋਇਆ, ਥੱਲੇ ਪੈਰ ਸਟੀਲ ਦੇ ਲੱਗੇ ਹੋਏ ਆ। ਮਕਾਨ ਦੇ ਨਾਲ ਨਾਲ ਬਾਈ ਨੇ ਇਹ ਵੀ ਸੇਲ ਕਰਨੇ ਆ ਦੋ। ਇੱਕ ਦਿਖਾਉਂਦਾ ਤੁਹਾਨੂੰ ਆਪਾਂ ਡਾਈਨਿੰਗ ਟੇਬਲ, ਉਹ ਆਹ ਸਾਈਡ ਪਿਆ। ਅੰਦਰ ਲਾਈਟ ਬਾਲ ਲਈ ਆਪਣਾ ਆਪਾਂ, ਬਲ ਗਈ ਲਾਈਟ। ਆਹ ਕੁਰਸੀਆਂ ਪਈਆਂ ਬਾਈ, ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਕੁਰਸੀਆਂ, ਹਾਲਤ ਵਧੀਆ, ਸੀਟਾਂ ਥੋੜ੍ਹੀਆਂ ਖਰਾਬ ਆ ਇਹਦੀਆਂ। ਆਹ ਟੇਬਲ ਆ, ਇਹਦੇ 'ਤੇ ਗੱਦਾ ਪਿਆ। ਆਹ ਟੇਬਲ ਬਾਈ, ਛੇ ਸੀਟਾਂ ਵਾਲਾ ਟੇਬਲ ਆ ਬਾਈ ਇਹ। ਜੇ ਕਿਸੇ ਵੀਰ ਭਾਈ ਨੂੰ ਚਾਹੀਦਾ ਹੋਇਆ ਬਾਈ ਦੱਸਿਓ, ਗੱਲਬਾਤ ਕੰਟੈਕਟ, ਫੋਨ ਨੰਬਰ ਦਿੰਦਾਂਗੇ ਆਪਾਂ। ਇੱਕ ਮਿੰਟ, ਮੈਂ ਵੀਡੀਓ ਰੋਕ ਕੇ ਦਿਖਾਉਂਦਾ। ਲੈ ਵੀਰੇ, ਆਹ ਟੇਬਲ ਆ, ਐਨ ਵਧੀਆ ਹਾਲਤ ਦਾ, ਕੰਡੀਸ਼ਨ ਵਧੀਆ ਇਹਦੀ ਟੇਬਲ ਦੀ, ਸਮੈਕਾ ਲੱਗਿਆ ਹੋਇਆ ਉੱਪਰ, ਪਾਲਿਸ਼ ਪੂਲਸ਼ ਹੋਈ ਹੋਈ ਆ। ਕੁਰਸੀਆਂ ਦੀ ਵੀ ਹਾਲਤ ਵਧੀਆ ਵੀਰੇ, ਪਿਓਰ ਲੱਕੜੀ ਦੀਆਂ, ਮਜ਼ਬੂਤ ਆ, ਹੱਡ ਪੈਰ ਇਹਨਾਂ ਦੇ। ਸਿਰਫ ਸੀਟਾਂ ਥੋੜ੍ਹੀਆਂ ਇੱਕ ਕਮਜ਼ੋਰ ਉਹ ਆ, ਸੀਟਾਂ ਥੋੜ੍ਹੇ ਬਾਈ ਬਣਾਉਣੀਆਂ ਪੈਣਗੀਆਂ ਇਹਦੀਆਂ। ਹਾਂ, ਦੂਈਆਂ ਕੁਰਸੀਆਂ ਵੀ ਤਾਂ ਆਪਾਂ ਬਾਈ ਪਲਾਸਟਿਕ ਦੇ ਲੈਂਦੇ ਹੋਏ ਤਿੰਨ ਚਾਰ ਸੌ ਦੀਆਂ ਆਉਂਦੀਆਂ ਬਾਈ, ਉਹ ਵੀ ਇੱਕ ਕੁਰਸੀ ਨਾਲੇ ਪਈਆਂ ਜੱਚਦੀਆਂ ਬਾਈ ਕਮਰਿਆਂ 'ਚ ਇਹ। ਤੇ ਲੱਗਦੇ ਆਪਾਂ ਵੀ ਆਪਣੇ ਕੰਮ 'ਤੇ।